ਪੰਜਾਬੀ ਹਰਿਆਣਵੀ ਐਨੀ ਫੋਕ ਹੈ ਜਿਹੜਾ ਉਹ ਸਾਡੇ ਦਿਲਾਂ ਨੂੰ ਅਪੀਲ ਕਰਦਾ ਤੇ ਮੈਂ ਕੋਸ਼ਿਸ਼ ਕਰਦਾ ਇੱਕ ਹਰਿਆਣਵੀ ਫੋਕ ਹੂੰ ਪਹਿਲਾਂ ਜਿੱਦਾਂ ਕਿ ਪੰਜਾਬੀ ਫੋਕ ਮਾਨਤ ਸਿੰਘ ਸਾਹਿਬ ਦਾ ਸੁਣਾਇਆ ਸੀਗਾ ਜੀ ਇਹ ਮੈਂ ਹੁਣ ਹਰਿਆਣਵੀ ਫੋਕ ਕੋਸ਼ਿਸ਼ ਕਰਦਾ ਤੁਹਾਨੂੰ ਜੀ ਜਰੂਰ ਔਰ ਭਾਈ ਬਾਤ ਕਿਸ ਟਾਈਮ ਕੀ ਇੱਕ ਘਣਾ ਐਂਡੀ ਸੱਚਾ ਛੋਰਾ ਚੰਡੀਗੜ੍ਹ ਮੈਂ ਪੜਨ ਆ ਗਿਆ ਹੈ ਪੜਨ ਆ ਗਿਆ ਹੈ ਉਸ ਦਾ ਵਿਆਹ ਕੋ ਨਹੀਂ ਹੁੰਦਾ ਔਰ ਟ੍ਰਾਈ ਕਰ ਰਿਹਾ ਵੀ ਕੜਾ ਤੇ ਕੋਈ ਲੁਗਾਈ ਮਿਲ ਜਾ ਰਾ ਕੋਈ ਵਿਆਹ ਕਰਵਾ ਦੇ ਉਸਕਾ ਖੜੇ ਹੋ ਕੇ ਮੁਹਾਲੀ ਮੈਂ ਸੀਪੀ 67 ਪਰ ਰੁੱਕ ਕੇ ਲੱਗ ਗਿਆ ਮਰਨ ਕਵੀ ਨੇ ਕਿਸ ਤਰ੍ਹਾਂ ਸੇ ਕੀ ਬਤਾਇਆ ਭਲਾ ਇਹਨੂੰ ਬਜਾ ਲਾਂ ਮਾੜਾ ਜੀ ਜਰੂਰ ਪੰਜਾਬੀ ਚ ਕਹਿ ਦਿੰਦੇ ਐ ਛੜਾ ਹਰਿਆਣੇ ਵਿਚ ਕਹਿੰਦੇ ਆ ਰਾਂਡਾ ਜੀ ਕੀ ਕਹਿ ਰਿਹਾ ਉਹ ਰੇ ਮੇਰਾ ਕੋਈ ਇਹ ਰ ਵਿਆਹ ਕਰਵਾ ਦੇ ਰੇ ਰੇ ਮन्ने ਕੋਈ बहु दवा देने मैं फिर जन्म का मेरा कोई हिर ब्याह करवा दे अपनी लुगाई की खातर चौक में खड़े होकर रुक के बार रहा है किस तरह क्या बताया भला

ਰੇ ਮੇਰਾ ਕੀਤੇ ਚੱਕਰ ਚਲਾ ਦੇ ਰੈ ਮੈਂ ਫਿਰੂ ਜਨਮ ਕਾ ਰਾਂਦਾ ਕੋਈ ਬਹੁਤਵਾ ਦੇ ਰੈ ਰੈ ਮੇਰਾ ਕੋਈ ਬੈਠਵਾ ਦੇ ਰੈ ਐ ਮਨੈ ਕੋਈ ਬਹੁਤਵਾ ਦੇ ਰੈ ਤੇ ਇੱਕ ਦਿਨ ਉਹ ਬੈਠੇ ਸੀਗੇ ਕਹਰੇ ਖਮਾਰ ਲਈ ਵੀ ਕੋਈ ਛੁਟਕਾ ਬੜਕਾ ਤੋ ਖਮਾਰ ਲਈ ਵੀ ਕੁਝ ਸੁਣਾਓ ਨਾ ਹੂੰ ਤੇ ਮੈਂ ਫਿਰ ਇੱਕ ਗਾਣਾ ਉਹਨਾਂ ਨੂੰ ਸੁਣਾਇਆ ਬੋਝਪਰੀ ਜੀ ਲਗਾ ਵੈ ਲੁ ਜਬਲ ਪੀਸਟੀ ਹੀ ਲੈ ਲੈ ਆਰਾ ਡਿਸਟੀ ਜਿਲ੍ਹਾ ਟੋਪ ਲਗੈ ਲੁ ਕਮਰਿਆ ਕਰਹਿ ਲਪਾਲਾ ਲੌਲੀਪੌਪ ਲਗੈ ਲੁ ਕਮਰਿਆ ਕਰਹਿ ਲਪਾਲਾ ਲਗ ਲੀਪ ਬੁਲਾ ਗੈ ਲੋ ਪਾਜੀ ਇਹ ਵੀ ਇੱਕ ਚੰਗਾ ਰੰਗ ਆ ਤੁਹਾਡੇ ਕੋਲ ਕਿ ਤੁਸੀਂ ਹਰ ਭਾਸ਼ਾ ਜਿਹੜੀ ਬਖੂਬੀ ਬੋਲ ਲੰਨੇ ਹੋ ਗਾ ਲੰਨੇ ਹੋ ਬੋਲ ਲੈਣਾ ਫਿਰ ਵੀ ਕਿਤੇ ਨਾ ਕਿਤੇ ਆਸਾਨ ਹੋਊਗਾ ਮਨ ਲੱਗਦਾ ਉਸ ਭਾਸ਼ਾ ਦੇ ਵਿੱਚ ਜਾ ਕੇ ਗਾਣਾ ਤੇ ਕਿਤੇ ਨਾ ਕਿਤੇ ਹਾਰਡ ਤਾਂ ਹੈ ਮੇਰੇ ਨਾਲ ਨਾ ਕਾਫੀ ਜਿੱਦਾਂ ਹਰਿਆਣੇ ਦੇ ਮੁੰਡੇ ਪੜਦੇ ਸੀ ਮਿੱਤਰ ਸਾਡਾ ਆਸ਼ੀਸ਼ ਪੰਨੂ ਐਡਵੋਕੇਟ ਹੈ ਉਹ ਵੀ ਜੀ ਤੇ ਮੈਂ ਬੜੇ ਗੌਰ ਨਾਲ ਦੇਖਦਾ ਸੀ ਉਹਨਾਂ ਦਾ ਲਹਿਜਾ ਤੇ ਸਾਡੇ ਨਾਲ ਜਿੱਦਾਂ ਹਰਿਆਣੇ ਦੇ ਪੜਦੇ ਆ ਜਾਂ ਰਾਜਸਥਾਨ ਦੇ ਹੋਰ ਕਿਤੋਂ ਦੇ ਤਾਂ ਆਪਾਂ ਕੋਸ਼ਿਸ਼ ਕਰਦੇ ਆ ਉਹਨਾਂ ਦੇ ਗਾਣਿਆਂ ਨੂੰ ਨਾਲ-ਨਾਲ ਕੋਸ਼ਿਸ਼ ਕਰੀਏ ਸੁਣੀਏ ਜਿੱਦਾਂ ਇੱਕ ਯੂਪੀ ਦਾ ਸਾਡਾ ਨੌਕਰ ਸੀਗਾ ਉਹ ਸਾਡੇ ਕੋਲ ਹੀ ਮਰਿਆ ਹੂੰ ਉਹਦੀ ਲੈਂਗੁਏਜ ਜਿੱਦਾਂ ਆਪਣੇ ਟਕੈਤ ਸਾਹਿਬ ਹੈ ਜਿੱਦਾਂ ਅਰੇ ਭਾਈ ਜਾਨ ਕੀ ਕਰ ਰਹਾ ਤੂੰ ਤੋ ਪਾਰ ਕਾ ਦਿਖਾ ਹੈ ਭਾਈ ਜੀ ਪਗੜੀ ਬਹੁਤ ਬੜੀ ਆਵਾਜ਼ ਰੱਖੀ ਤਨਨੇ ਘੜਾ ਤੇ ਸਿੱਖੀ ਹੋ ਹੂੰ ਤਾਂ ਇਦਾਂ ਆਪਾਂ ਕੋਸ਼ਿਸ਼ ਕਰਦੇ ਆ ਉਹ ਲੈਜਾ ਸਿੱਖਣ ਦੀ ਜੀ ਤਾਂ ਹੌਲੀ-ਹੌਲੀ ਕੁਝ ਲਫ਼ਜ਼ ਆ ਜਾਂਦੇ ਆ ਸਮੇਂ ਪੰਜਾਬੀ ਹਰਿਆਣਵੀ ਐਨੀ ਫੋਕ ਹੈ ਜਿਹੜਾ ਉਹ ਸਾਡੇ ਦਿਲਾਂ ਨੂੰ ਅਪੀਲ ਕਰਦਾ ਹੈ ਤੇ ਮੈਂ ਕੋਸ਼ਿਸ਼ ਕਰਦਾ ਇੱਕ ਹਰਿਆਣਵੀ ਫੋਕ ਹੂੰ ਪਹਿਲਾਂ ਜਿੱਦਾਂ ਕਿ ਪੰਜਾਬੀ ਫੋਕ ਮਾਨਕ ਸਿੰਘ ਸਾਹਿਬ ਦਾ ਸੁਣਾਇਆ ਸੀਗਾ ਜੀ ਇਹ ਮੈਂ ਹੁਣ ਹਰਿਆਣਵੀ ਫੋਕ ਕੋਸ਼ਿਸ਼ ਕਰਦਾ ਤੁਹਾਨੂੰ ਜੀ ਜਰੂਰ ਔਰ ਭਾਈ ਬਾਤ ਕਿਸ ਟਾਈਮ ਕੀ ਇੱਕ ਘਣਾ ਐਂਡੀ ਸਾ ਛੋਰਾ ਚੰਡੀਗੜ੍ਹ ਮੈਂ ਪੜਨ ਆ ਗਿਆ ਹੈ ਪੜਨ ਆ ਗਿਆ ਹੈ ਉਸ ਦਾ ਵਿਆਹ ਕੋ ਨਹੀਂ ਹੁੰਦਾ ਔਰ ਟ੍ਰਾਈ ਕਰ ਰਿਹਾ ਵੀ ਕੜਾ ਤੇ ਕੋਈ ਲੁਗਾਈ ਮਿਲ ਜਾ ਰਾ ਕੋਈ ਵਿਆਹ ਕਰਵਾ ਦੇ ਉਸ ਦਾ ਖੜੇ ਹੋ ਕੇ ਮੁਹਾਲੀ ਮੈਂ ਸੀਪੀ 67 ਪਰ ਰੁੱਕ ਕੇ ਲੱਗ ਗਿਆ ਮਰਨ ਕਵੀ ਨੇ ਕਿਸ ਤਰ੍ਹਾਂ ਸੇ ਕੀ ਬਤਾਇਆ ਭਲਾ ਇਹਨੂੰ ਬਜਾਲਾ ਮਾੜਾ ਜਾ ਜੀ ਜਰੂਰ ਪੰਜਾਬੀ ਚ ਕਹਿ ਦਿੰਦੇ ਐ ਛੜਾ ਹਰਿਆਣਵੀ ਚ ਕਹਿੰਦੇ ਆ ਰਾਂਡਾ ਜੀ ਕੀ ਕਹਿ ਰਿਹਾ ਉਹ ਰੇ ਮੇਰਾ ਕੋਈ ਇਹ ਰ ਵਿਆਹ ਕਰਵਾ ਦੇ ਰੇ ਰੇ ਮन्ने ਕੋਈ दवा देने मैं फिर जन्म का कोई रहे। रहे मेरा कोई ब्याह करवा दे अपनी लुगाई की खातर चौक में खड़े होकर रुक के बार रहा है किस तरह क्या बताया भला ਰਾਮਪੁਰ ਮੈਂ ਪਾੜੀ ਲੱਗਿਆ ਬੇਚਰਾ ਈ ਲੰਡੀ ਖੁੰਡੀ ਡਾਂਗਰ ਮਰ ਗਿਆ ਬਾੜਨੇ ਆਵੇ ਗਾਲ ਸੁਣਾਵੇ ਬੁੰਡੀ ਬੁੰਡੀ ਧੱਕੇ ਖਾ ਖਾ ਘਰਾਂ ਬੈਠ ਗਿਆ ਬਹੁ ਮਿਲੀ ਨਾ ਲੰਗੜੀ ਲੁੰਜੀ ਰੇ ਮੇਰਾ ਕਿਤੇ ਸੂਤ ਬੱਠਾ ਦੇ ਰੇ ਰੇ ਮੇਰਾ ਕੀਤੇ ਚੱਕਰ ਚਲਾ ਦੇ ਰੇ ਮੈਂ ਫਿਰੂ ਜਨਮ ਕਾ ਰਾਂਦਾ ਕੋਈ ਬਹੁਤਵਾ ਦੇ ਰੇ ਰੇ ਮੇਰਾ ਕੋਈ ਬੈਠਰਵਾ ਦੇ ਰੇ ਐ ਮਨੈ ਕੋਈ ਬਹੁਤਵਾ ਦੇ ਰੇ ਤੇ ਇੱਕ ਦਿਨ ਉਹ ਬੈਠੇ ਸੀਗੇ ਕਹੇ ਖਮਾਰ ਲਈ ਵੀ ਕੋਈ ਛੁਟਕਾ ਬਰਕਾ ਤੋ ਖਮਾਰ ਲਈ ਵੀ ਕੁਛ ਸੁਣਾਓ ਨਾ ਹੂੰ ਤੇ ਮੈਂ ਫਿਰ ਇੱਕ ਗਾਣਾ ਉਹਨਾਂ ਨੂੰ ਸੁਣਾਇਆ ਬੋਜਪਰੀ ਜੀ ਲਗਾ ਵੈ ਲੁ ਜਬਲ ਪੀਸਟੀ ਹੀ ਲੈ ਲੈ ਆਰਾ ਡਿਸਟੀ ਜిల్లా ਟੋਪ ਲਗੈ ਲੁ ਕਮਰਿਆ ਕਰਹਿ ਲਪਾਲਾ ਲੌਲੀਪੌਪ ਲਗੈ ਲੁ ਕਮਰਿਆ ਕਰਹਿ ਲਪਾਲਾ ਲੌਲੀਪੌਪ ਲਗੈ ਲੁ ਪਾਜੀ ਇਹ ਵੀ ਇੱਕ ਚੰਗਾ ਰੰਗ ਆ ਤੁਹਾਡੇ ਕੋਲ ਕਿ ਤੁਸੀਂ ਹਰ ਭਾਸ਼ਾ ਜਿਹੜੀ ਬਖੂਬੀ ਬੋਲ ਲੈਂਦੇ ਹੋ ਗਾ ਲੈਂਦੇ ਹੋ ਬੋਲ ਲੈਣਾ ਫਿਰ ਵੀ ਕਿਤੇ ਨਾ ਕਿਤੇ ਆਸਾਨ ਹੋਊਗਾ ਮਨ ਲੱਗਦਾ ਉਸ ਭਾਸ਼ਾ ਦੇ ਵਿੱਚ ਜਾ ਕੇ ਗਾਣਾ ਤੇ ਕਿਤੇ ਨਾ ਕਿਤੇ ਹਾਰਡ ਤਾਂ ਹੈ ਮੇਰੇ ਨਾਲ ਨਾ ਕੱਪਾ ਜਿੱਦਾਂ ਹਰਿਆਣੇ ਦੇ ਮੁੰਡੇ ਪੜਦੇ ਸੀ ਮਿੱਤਰ ਸਾਡਾ ਆਸ਼ੀਸ਼ ਪੰਨੂ ਐਡਵੋਕੇਟ ਹੈ ਉਹ ਵੀ ਜੀ ਤੇ ਮੈਂ ਬੜੇ ਗੌਰ ਨਾਲ ਦੇਖਦਾ ਸੀ ਉਹਨਾਂ ਦਾ ਲਹਿਜਾ ਤੇ ਸਾਡੇ ਨਾਲ ਜਿੱਦਾਂ ਹਰਿਆਣੇ ਦੇ ਪੜਦੇ ਆ ਜਾਂ ਰਾਜਸਥਾਨ ਦੇ ਹੋਰ ਕਿਤੋਂ ਦੇ ਸਾਬ ਅਪਾ ਕੋਸ਼ਿਸ਼ ਕਰਦੇ ਆ ਉਹਨਾਂ ਦੇ ਗਾਣਿਆਂ ਨੂੰ ਨਾਲ-ਨਾਲ ਕੋਸ਼ਿਸ਼ ਕਰੀਏ ਸੁਣੀਏ ਜਿੱਦਾਂ ਇੱਕ ਯੂਪੀ ਦਾ ਸਾਡਾ ਨੌਕਰ ਸੀਗਾ ਉਹ ਸਾਡੇ ਕੋਲ ਹੀ ਮਰਿਆ ਹੂੰ ਉਹਦੀ ਲੈਂਗੁਏਜ ਜਿੱਦਾਂ ਆਪਣੇ ਟਕੈਤ ਸਾਹਿਬ ਹੈ ਜਿੱਦਾਂ ਅਰੇ ਭਾਈ ਜਾਨ ਕੀ ਕਰ ਰਹਾ ਤੂੰ ਤੋ ਪਾਰ ਕਾ ਦਿਖਾ ਹੈ ਭਾਈ ਜੀ ਪਗੜੀ ਬਹੁਤ ਬੜੀ ਆਵਾਜ਼ ਰੱਖੀ ਤਨ ਨੇ ਘੜਾ ਤੇ ਸਿੱਖੀ ਹੋ ਹੂੰ ਤਾਂ ਇਦਾਂ ਅਪਾ ਕੋਸ਼ਿਸ਼ ਕਰਦੇ ਆ ਉਹਨੂੰ ਉਹ ਲੈ ਜਾ ਸਿੱਖਣ ਦੀ ਜੀ ਤਾਂ ਹੌਲੀ-ਹੌਲੀ ਕੁਝ ਲਫ਼ਜ਼ ਆ ਜਾਂਦੇ ਆ ਸਮਾਂ ਪੰਜਾਬੀ ਹਰਿਆਣਵੀ ਐਨੀ ਫੋਕ ਹੈ ਜਿਹੜਾ ਉਹ ਸਾਡੇ ਦਿਲਾਂ ਨੂੰ ਅਪੀਲ ਕਰਦਾ ਤੇ ਮੈਂ ਕੋਸ਼ਿਸ਼ ਕਰਦਾ ਇੱਕ ਹਰਿਆਣਵੀ ਫੋਕ ਹੂੰ ਪਹਿਲਾਂ ਜਿੱਦਾਂ ਕਿ ਪੰਜਾਬੀ ਫੋਕ ਮਾਨਤ ਸਿੰਘ ਸਾਹਿਬ ਦਾ ਸੁਣਾਇਆ ਸੀਗਾ ਜੀ ਇਹ ਮੈਂ ਹੁਣ ਹਰਿਆਣਵੀ ਫੋਕ ਕੋਸ਼ਿਸ਼ ਕਰਦਾ ਤੁਹਾਨੂੰ ਜੀ ਜਰੂਰ ਔਰ ਭਾਈ ਬਾਤ ਕਿਸ ਟਾਈਮ ਕੀ ਇੱਕ ਘਣਾ ਐਂਡੀ ਸਾ ਛੋਰਾ ਚੰਡੀਗੜ੍ਹ ਮੈਂ ਪੜਨ ਆ ਗਿਆ ਹੈ ਪੜਨ ਆ ਗਿਆ ਹੈ ਉਸ ਦਾ ਵਿਆਹ ਕੋ ਨਹੀਂ ਹੁੰਦਾ ਔਰ ਟਰਾਈ ਕਰ ਰਿਹਾ ਵੀ ਕਿਤੇ ਕੋਈ ਲੁਗਾਈ ਮਿਲ ਜਾ ਰ ਕੋਈ ਵਿਆਹ ਕਰਵਾ ਦੇ ਉਸ ਦਾ ਖੜੇ ਹੋ ਕੇ ਮੁਹਾਲੀ ਮਾ ਸੀਪੀ 67 ਪਰ ਰੁੱਕ ਕੇ ਲੱਗ ਗਿਆ ਮਾਰਨ ਕਵੀ ਨੇ ਕਿਸ ਤਰ੍ਹਾਂ ਸੇ ਕੀ ਬਤਾਇਆ ਭਲਾ ਇਹਨੂੰ ਬਜਾ ਲਾਂ ਮਾੜਾ ਜੀ ਜਰੂਰ ਪੰਜਾਬੀ ਚ ਕਹਿ ਦਿੰਦੇ ਐ ਛੜਾ ਹਰਿਆਣੇ ਵਿਚ ਕਹਿੰਦੇ ਆ ਰਾਂਡਾ ਜੀ ਕੀ ਕਹਿ ਰਿਹਾ ਉਹ ਰੇ ਮੇਰਾ ਕੋਈ ਇਹ ਬਿਆਹ ਕਰਵਾ ਦੇ ਰੇ ਰੇ ਮन्ने ਕੋਈ ਬਹੁ ਦਵਾ ਦੇ ਨਾ मैं फिरूं जन्म का रांडा कोई बहुदवा दे रहे रे मेरा कोई हे रब्बा करवा दे रे अपनी लुगाई की खातर चौक में खड़े होकर रुक के भर रहा है कैसेरा क्या बताया भला ਰਾਮਪੁਰ ਮੈਂ ਪਾੜੀ ਲੱਗਿਆ ਬੇਚਰਾ ਈ ਲੰਡੀ ਖੁੰਡੀ ਡਾਂਗਰ ਮਰ ਗਿਆ ਬਾੜਨੇ ਆਵੇ ਗਾਲ ਸੁਣਾਵੇ ਬੁੰਡੀ ਬੁੰਡੀ ਧੱਕੇ ਖਾ ਖਾ ਘਰਾਂ ਬੈਠ ਗਿਆ ਬਹੁ ਮਿਲੀ ਨਾ ਲੰਗੜੀ ਲੁੰਜੀ ਰੇ ਮੇਰਾ ਕਿਤੇ ਸੂਤ ਮੱਠਾ ਦੇ ਰੇ ਰੇ ਮੇਰਾ ਕੀਤੇ ਚੱਕਰ ਚਲਾ ਦੇ ਰੈ ਮੈਂ ਫਿਰੂ ਜਨਮ ਕਾ ਰਾਂਦਾ ਕੋਈ ਬਹੁਤਵਾ ਦੇ ਰੈ ਰੈ ਮੇਰਾ ਕੋਈ ਬੈਠਵਾ ਦੇ ਰੈ ਐ ਮਨੈ ਕੋਈ ਬਹੁਤਵਾ ਦੇ ਰੈ ਤੇ ਇੱਕ ਦਿਨ ਉਹ ਬੈਠੇ ਸੀਗੇ ਕਹਰੇ ਖਮਾਰ ਲਈ ਵੀ ਕੋਈ ਛੁਟਕਾ ਬਰਕਾ ਤੋ ਖਮਾਰ ਲਈ ਵੀ ਕੁਛ ਸੁਣਾਓ ਨਾ ਹੂੰ ਤੇ ਮੈਂ ਫਿਰ ਇੱਕ ਗਾਣਾ ਉਹਨਾਂ ਨੂੰ ਸੁਣਾਇਆ ਬੋਜਪਰੀ ਜੀ ਲਗਾ ਵੈ ਲੁ ਜਬਲ ਪੀਸਟਿਕ ਹੀ ਲੈ ਲੈ ਆਰਾ ਡਿਸਟ੍ਰੀ ਜ਼ਿਲ੍ਹਾ ਟੋਪ ਲਗੈ ਲੁ ਕਮਰਿਆ ਕਰਹਿ ਲਪਾਲਾ ਲੌਲੀਪੌਪ ਲਗੈ ਲੁ ਕਮਰਿਆ ਕਰਹਿ ਲਪਾਲਾ ਲੌਲੀਪੌਪ ਲਗੈ ਲੁ ਪਾਜੀ ਇਹ ਵੀ ਇੱਕ ਚੰਗਾ ਰੰਗ ਆ ਤੁਹਾਡੇ ਕੋਲ ਕਿ ਤੁਸੀਂ ਹਰ ਭਾਸ਼ਾ ਜਿਹੜੀ ਬਖੂਬੀ ਬੋਲ ਲੈਂਦੇ ਹੋ ਗਾ ਲੈਂਦੇ ਹੋ ਬੋਲ ਲੈਣਾ ਫਿਰ ਵੀ ਕਿਤੇ ਨਾ ਕਿਤੇ ਆਸਾਨ ਹੋਊਗਾ ਮਨ ਲੱਗਦਾ ਉਸ ਭਾਸ਼ਾ ਦੇ ਵਿੱਚ ਜਾ ਕੇ ਗਾਣਾ ਤੇ ਕਿਤੇ ਨਾ ਕਿਤੇ ਹਾਰਡ ਤਾਂ ਹੈ ਮੇਰੇ ਨਾਲ ਨਾ ਕਾਫੀ ਜਦਾਂ ਹਰਿਆਣੇ ਦੇ ਮੁੰਡੇ ਪੜਦੇ ਸੀ ਮਿੱਤਰ ਸਾਡਾ ਆਸ਼ੀਸ਼ ਪੰਨੂ ਐਡਵੋਕੇਟ ਹੈ ਉਹ ਵੀ ਜੀ ਤੇ ਮੈਂ ਬੜੇ ਗੌਰ ਨਾਲ ਦੇਖਦਾ ਸੀ ਉਹਨਾਂ ਦਾ ਲਹਿਜਾ ਤੇ ਸਾਡੇ ਨਾਲ ਜਿੱਦਾਂ ਹਰਿਆਣੇ ਦੇ ਪੜਦੇ ਆ ਜਾਂ ਰਾਜਸਥਾਨ ਦੇ ਹੋਰ ਕਿਤੋਂ ਦੇ ਸਾਬ ਆਪਾਂ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਗਾਣਿਆਂ ਨੂੰ ਨਾਲ-ਨਾਲ ਕੋਸ਼ਿਸ਼ ਕਰੀਏ ਸੁਣੀਏ ਜਿੱਦਾਂ ਇੱਕ ਯੂਪੀ ਦਾ ਸਾਡਾ ਨੌਕਰ ਸੀਗਾ ਉਹ ਸਾਡੇ ਕੋਲ ਹੀ ਮਰਿਆ ਹੂੰ ਉਹਦੀ ਲੈਂਗੁਏਜ ਜਿੱਦਾਂ ਆਪਣੇ ਟਕੈਤ ਸਾਹਿਬ ਹੈ ਜਿੱਦਾਂ ਅਰੇ ਭਾਈ ਜਾਨ ਕੀ ਕਰ ਰਹਾ ਤੂੰ ਤੋ ਪਾਰ ਕਾ ਦਿਖਾ ਹੈ ਭਾਈ ਜੀ ਪਗੜੀ ਬਹੁਤ ਬੜੀ ਆਵਾਜ਼ ਰੱਖੀ ਤਨਨੇ ਕੜਾ ਤੇ ਸਿੱਖੀ ਹੋ ਹੂੰ ਤਾਂ ਇਦਾਂ ਆਪਾਂ ਕੋਸ਼ਿਸ਼ ਕਰਦੇ ਹਾਂ ਉਹ ਉਹ ਲੈ ਜਾ ਸਿੱਖਣ ਦੀ ਜੀ ਤਾਂ ਹੌਲੀ-ਹੌਲੀ ਕੁਝ ਲਫ਼ਜ਼ ਆ ਜਾਂਦੇ ਆ ਸਮਾਂ ਪੰਜਾਬੀ ਹਰਿਆਣਵੀ ਐਨੀ ਫੋਕ ਹੈ ਜਿਹੜਾ ਉਹ ਸਾਡੇ ਦਿਲਾਂ ਨੂੰ ਅਪੀਲ ਕਰਦਾ ਤੇ ਮੈਂ ਕੋਸ਼ਿਸ਼ ਕਰਦਾ ਇੱਕ ਹਰਿਆਣਵੀ ਫੋਕ ਹੂੰ ਪਹਿਲਾਂ ਜਿੱਦਾਂ ਕਿ ਪੰਜਾਬੀ ਫੋਕ ਮਾਨਤ ਸਿੰਘ ਸਾਹਿਬ ਦਾ ਸੁਣਾਇਆ ਸੀਗਾ ਜੀ ਇਹ ਮੈਂ ਹੁਣ ਹਰਿਆਣਵੀ ਫੋਕ ਕੋਸ਼ਿਸ਼ ਕਰਦਾ ਤੁਹਾਨੂੰ ਜੀ ਜਰੂਰ ਔਰ ਭਾਈ ਬਾਤ ਕਿਸ ਟਾਈਮ ਕੀ ਇੱਕ ਘਣਾ ਐਂਡੀ ਸਾ ਛੋਰਾ ਚੰਡੀਗੜ੍ਹ ਮੈਂ ਪੜਨ ਆ ਗਿਆ ਹੈ ਪੜਨ ਆ ਗਿਆ ਹੈ ਉਸ ਦਾ ਵਿਆਹ ਕੋ ਨਹੀਂ ਹੁੰਦਾ ਔਰ ਟਰਾਈ ਕਰ ਰਿਹਾ ਵੀ ਕਿਤੇ ਕੋਈ ਲੁਗਾਈ ਮਿਲ ਜਾ ਰ ਕੋਈ ਵਿਆਹ ਕਰਵਾ ਦੇ ਉਸ ਦਾ ਖੜੇ ਹੋ ਕੇ ਮੁਹਾਲੀ ਮਾ ਸੀਪੀ 67 'ਤੇ ਰੁੱਕ ਕੇ ਲੱਗ ਗਿਆ ਮਾਰਨ ਕਵੀ ਨੇ ਕਿਸ ਤਰ੍ਹਾਂ ਸੇ ਕੀ ਬਤਾਇਆ ਭਲਾ ਇਹਨੂੰ ਬਜਾ ਲਾਂ ਮਾੜਾ ਜੀ ਜਰੂਰ ਪੰਜਾਬੀ 'ਚ ਕਹਿ ਦਿੰਦੇ ਐ ਛੜਾ ਹਰਿਆਣੇ 'ਚ ਕਹਿੰਦੇ ਆ ਰਾਂਡਾ ਜੀ ਕੀ ਕਹਿ ਰਿਹਾ ਉਹ ਰੇ ਮੇਰਾ ਕੋਈ ਇਹ ਰ ਬਿਆਹ ਕਰਵਾ ਦੇ ਰੇ ਰੇ ਮन्ने ਕੋਈ ਬਹੁ ਦਵਾ ਦੇ ਨੈ मैं फिरूं जन्म का रांडा कोई बहुदवा दे रहे रे मेरा कोई हे रब करवा दे रे अपनी लुगाई की खातर चौक में खड़े होकर रुक के भर रहा है कैसे तरह क्या बताया भला ਰਾਮਪੁਰ ਮੈਂ ਪਾੜੀ ਲੱਗਿਆ ਬੇਚਰਾ ਈ ਲੰਡੀ ਖੁੰਡੀ ਡਾਂਗਰ ਮਰ ਗਿਆ ਬਾੜਨੇ ਆਵੇ ਗਾਲ ਸੁਣਾਵੇ ਬੁੰਡੀ ਬੁੰਡੀ ਧੱਕੇ ਖਾ ਖਾ ਘਰਾਂ ਬੈਠ ਗਿਆ ਬਹੁ ਮਿਲੀ ਨਾ ਲੰਗੜੀ ਲੁੰਜੀ ਰੇ ਮੇਰਾ ਕਿਤੇ ਸੂਤ ਬੱਠਾ ਦੇ ਰੇ ਰੇ ਮੇਰਾ ਕੀਤੇ ਚੱਕਰ ਚਲਾ ਦੇ ਰੈ ਮੈਂ ਫਿਰੂ ਜਨਮ ਕਾ ਰਾਂਦਾ ਕੋਈ ਬਹੁਤਵਾ ਦੇ ਰੈ ਰੈ ਮੇਰਾ ਕੋਈ ਬਠਰਵਾ ਦੇ ਰੈ ਐ ਮਨੈ ਕੋਈ ਬਹੁਤਵਾ ਦੇ ਰੈ ਤੇ ਇੱਕ ਦਿਨ ਉਹ ਬੈਠੇ ਸੀਗੇ ਕਹੇ ਖਮਾਰ ਲਈ ਵੀ ਕੋਈ ਛੁਟਕਾ ਬਰਕਾ ਤੋ ਖਮਾਰ ਲਈ ਵੀ ਕੁਛ ਸੁਣਾਓ ਨਾ ਹੂੰ ਤੇ ਮੈਂ ਫਿਰ ਇੱਕ ਗਾਣਾ ਉਹਨਾਂ ਨੂੰ ਸੁਣਾਇਆ ਬੋਜਪਰੀ ਜੀ ਲਗਾ ਵੈ ਲੁ ਜਬਲ ਪੀਸਟੀ ਹੀ ਲੈ ਲੈ ਆਰਾ ਡਿਸਟੀ ਜਿਲ੍ਹਾ ਟੋਪ ਲਗੈ ਲੁ ਕਮਰਿਆ ਕਰਹਿ ਲਪਾਲਾ ਲੌਲੀਪੌਪ ਲਗੈ ਲੁ ਕਮਰਿਆ ਕਰਹਿ ਲਪਾਲਾ ਲੌਲੀਪੌਪ ਲਗੈ ਲੁ ਪਾਜੀ ਇਹ ਵੀ ਇੱਕ ਚੰਗਾ ਰੰਗ ਆ ਤੁਹਾਡੇ ਕੋਲ ਕਿ ਤੁਸੀਂ ਹਰ ਭਾਸ਼ਾ ਜਿਹੜੀ ਬਖੂਬੀ ਬੋਲ ਲੈਂਦੇ ਹੋ ਗਾ ਲੈਂਦੇ ਹੋ ਬੋਲ ਲੈਣਾ ਫਿਰ ਵੀ ਕਿਤੇ ਨਾ ਕਿਤੇ ਆਸਾਨ ਹੋਊਗਾ ਮਨ ਲੱਗਦਾ ਉਸ ਭਾਸ਼ਾ ਦੇ ਵਿੱਚ ਜਾ ਕੇ ਗਾਣਾ ਤੇ ਕਿਤੇ ਨਾ ਕਿਤੇ ਹਾਰਡ ਤਾਂ ਹੈ ਮੇਰੇ ਨਾਲ ਨਾ ਕੱਪੀ ਜਿੱਦਾਂ ਹਰਿਆਣੇ ਦੇ ਮੁੰਡੇ ਪੜਦੇ ਸੀ ਮਿੱਤਰ ਸਾਡਾ ਆਸ਼ੀਸ਼ ਪੰਨੂ ਐਡਵੋਕੇਟ ਹੈ ਉਹ ਵੀ ਜੀ ਤੇ ਮੈਂ ਬੜੇ ਗੌਰ ਨਾਲ ਦੇਖਦਾ ਸੀ ਉਹਨਾਂ ਦਾ ਲਹਿਜਾ ਤੇ ਸਾਡੇ ਨਾਲ ਜਿੱਦਾਂ ਹਰਿਆਣੇ ਦੇ ਪੜਦੇ ਆ ਜਾਂ ਰਾਜਸਥਾਨ ਦੇ ਹੋਰ ਕਿਤੋਂ ਦੇ ਸਾਬ ਅਪਾ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਗਾਣਿਆਂ ਨੂੰ ਨਾਲ-ਨਾਲ ਕੋਸ਼ਿਸ਼ ਕਰੀਏ ਸੁਣੀਏ ਜਿੱਦਾਂ ਇੱਕ ਯੂਪੀ ਦਾ ਸਾਡਾ ਨੌਕਰ ਸੀਗਾ ਉਹ ਸਾਡੇ ਕੋਲ ਹੀ ਮਰਿਆ ਹੂੰ ਉਹਦੀ ਲੈਂਗੁਏਜ ਜਿੱਦਾਂ ਆਪਣੇ ਟਕੈਤ ਸਾਹਿਬ ਹੈ ਜਿੱਦਾਂ ਅਰੇ ਭਾਈ ਜਾਨ ਕੀ ਕਰ ਰਹਾ ਤੂੰ ਤੋ ਪਾਰ ਕਾ ਦਿਖਾ ਹੈ ਭਾਈ ਜੀ ਪਗੜੀ ਬਹੁਤ ਬੜੀ ਆਵਾਜ਼ ਰੱਖੀ ਤਨ ਨੇ ਘੜਾ ਤੇ ਸਿੱਖੀ ਹੋ ਹੂੰ ਤਾਂ ਇਦਾਂ ਅਪਾ ਕੋਸ਼ਿਸ਼ ਕਰਦੇ ਹਾਂ ਉਹਨੂੰ ਉਹ ਲੈ ਜਾ ਸਿੱਖਣ ਦੀ ਜੀ ਤਾਂ ਹੌਲੀ-ਹੌਲੀ ਕੁਝ ਲਫ਼ਜ਼ ਆ ਜਾਂਦੇ ਆ ਸਮਾਂ ਪੰਜਾਬੀ ਹਰਿਆਣਵੀ ਐਨੀ ਫੋਕ ਹੈ ਜਿਹੜਾ ਉਹ ਸਾਡੇ ਦਿਲਾਂ ਨੂੰ ਅਪੀਲ ਕਰਦਾ ਹੈ ਤੇ ਮੈਂ ਕੋਸ਼ਿਸ਼ ਕਰਦਾ ਇੱਕ ਹਰਿਆਣਵੀ ਫੋਕ ਹੂੰ ਪਹਿਲਾਂ ਜਿੱਦਾਂ ਕਿ ਪੰਜਾਬੀ ਫੋਕ ਮਾਨਕ ਸਿੰਘ ਸਾਹਿਬ ਦਾ ਸੁਣਾਇਆ ਸੀਗਾ ਜੀ ਇਹ ਮੈਂ ਹੁਣ ਹਰਿਆਣਵੀ ਫੋਕ ਕੋਸ਼ਿਸ਼ ਕਰਦਾ ਤੁਹਾਨੂੰ ਜੀ ਜਰੂਰ ਔਰ ਭਾਈ ਬਾਤ ਕਿਸ ਟਾਈਮ ਕੀ ਇੱਕ ਘਣਾ ਐਂਡੀ ਸਾ ਛੋਰਾ ਚੰਡੀਗੜ੍ਹ ਮੈਂ ਪੜਨ ਆ ਗਿਆ ਹੈ ਪੜਨ ਆ ਗਿਆ ਹੈ ਉਸ ਦਾ ਵਿਆਹ ਕੋ ਨਹੀਂ ਹੁੰਦਾ ਔਰ ਟਰਾਈ ਕਰ ਰਿਹਾ ਵੀ ਕਿਤੇ ਕੋਈ ਲੁਗਾਈ ਮਿਲ ਜਾ ਰ ਕੋਈ ਵਿਆਹ ਕਰਵਾ ਦੇ ਉਸ ਦਾ ਖੜੇ ਹੋ ਕੇ ਮੁਹਾਲੀ ਮਾ ਸੀਪੀ 67 ਪਰ ਰੁੱਕ ਕੇ ਲੱਗ ਗਿਆ ਮਾਰਨ ਕਵੀ ਨੇ ਕਿਸ ਤਰ੍ਹਾਂ ਸੇ ਕੀ ਬਤਾਇਆ ਭਲਾ ਇਹਨੂੰ ਬਜਾ ਲਾਂ ਮਾੜਾ ਜੀ ਜਰੂਰ ਪੰਜਾਬੀ ਚ ਕਹਿ ਦਿੰਦੇ ਐ ਛੜਾ ਹਰਿਆਣੇ ਵਿਚ ਕਹਿੰਦੇ ਆ ਰਾਂਡਾ ਜੀ ਕੀ ਕਹਿ ਰਿਹਾ ਉਹ ਰੇ ਮੇਰਾ ਕੋਈ ਇਹ ਬਿਆਹ ਕਰਵਾ ਦੇ ਰੇ ਰੇ ਮन्ने ਕੋਈ ਬਹੁ ਦਵਾ ਦੇ ਨਾ मैं फिर जन्म का कोई रे मेरा कोई हिर ब्याह करवा दे अपनी लुगाई की खातर चौक में खड़े होकर रुक के बार रहा है किस तरह क्या बताया भला ਰਾਮਪੁਰ ਮੈਂ ਪਾੜੀ ਲੱਗਿਆ ਬੇਚਰਾ ਈ ਲੰਡੀ ਖੁੰਡੀ ਡਾਂਗਰ ਮਰ ਗਿਆ ਬਾੜਨੇ ਆਵੇ ਗਾਲ ਸੁਣਾਵੇ ਬੁੰਡੀ ਬੁੰਡੀ ਧੱਕੇ ਖਾ ਖਾ ਘਰਾਂ ਬੈਠ ਗਿਆ ਬਹੁ ਮਿਲੀ ਨਾ ਲੰਗੜੀ ਲੁੰਜੀ ਰਾਮਪੁਰ ਮੈਂ ਪਾੜੀ ਲੱਗਿਆ ਬੇਚਰਾ ਈ ਲੰਡੀ ਖੁੰਡੀ ਡਾਂਗਰ ਮਰ ਗਿਆ ਮਾਰਨੇ ਆਵੇ ਗਾਲ ਸੁਣਾਵੇ ਬੁੰਡੀ ਬੁੰਡੀ ਧੱਕੇ ਖਾ ਖਾ ਘਰਾਂ ਬੈਠ ਗਿਆ ਬਹੁ ਮਿਲੀ ਨਾ ਲੰਗੜੀ ਲੁੰਜੀ ਰੇ ਮੇਰਾ ਕਿਤੇ ਸੂਤ ਬੱਠਾ ਦੇ ਰੇ ਰੇ ਮੇਰਾ ਕੀਤੇ ਚੱਕਰ ਚਲਾ ਦੇ ਰੇ ਮੈਂ ਫਿਰੂ ਜਨਮ ਕਾ ਰਾਂਦਾ ਕੋਈ ਬਹੁਤਵਾ ਦੇ ਰੇ ਰੇ ਮੇਰਾ ਕੋਈ ਬਠਵਾ ਦੇ ਰੇ ਐ ਮਨੈ ਕੋਈ ਬਹੁਤਵਾ ਦੇ ਰੇ ਤੇ ਇੱਕ ਦਿਨ ਉਹ ਬੈਠੇ ਸੀਗੇ ਕਹੇ ਖਮਾਰ ਲਈ ਵੀ ਕੋਈ ਛੁਟਕਾ ਬਰਕਾ ਤੋ ਖਮਾਰ ਲਈ ਵੀ ਕੁਝ ਸੁਣਾਓ ਨਾ ਹੂੰ ਤੇ ਮੈਂ ਫਿਰ ਇੱਕ ਗਾਣਾ ਉਹਨਾਂ ਨੂੰ ਸੁਣਾਇਆ ਬੋਝਪਰੀ ਜੀ ਲਗਾ ਵੈ ਲੁ ਜਬਲ ਪੀਸਟੀ ਹੀ ਲੈ ਲੈ ਆਰਾ ਡਿਸਟੀ ਜిల్లా ਟੋਪ ਲਗੈ ਲੁ ਕਮਰਿਆ ਕਰਹਿ ਲਪਾਲਾ ਲੌਲੀਪੋਪ ਲਗੈ ਲੁ ਕਮਰਿਆ ਕਰਹਿ ਲਪਾਲਾ ਲੌਲੀਪੋਪ ਲਗੈ ਲੁ ਪਾਜੀ ਇਹ ਵੀ ਇੱਕ ਚੰਗਾ ਰੰਗ ਆ ਤੁਹਾਡੇ ਕੋਲ ਕਿ ਤੁਸੀਂ ਹਰ ਭਾਸ਼ਾ ਜਿਹੜੀ ਬਖੂਬੀ ਬੋਲ ਲੈਂਦੇ ਹੋ ਗਾ ਲੈਂਦੇ ਹੋ ਬੋਲ ਲੈਣਾ ਫਿਰ ਵੀ ਕਿਤੇ ਨਾ ਕਿਤੇ ਆਸਾਨ ਹੋਊਗਾ ਮਨ ਲੱਗਦਾ ਉਸ ਭਾਸ਼ਾ ਦੇ ਵਿੱਚ ਜਾ ਕੇ ਗਾਣਾ ਤੇ ਕਿਤੇ ਨਾ ਕਿਤੇ ਹਾਰਡ ਤਾਂ ਹੈ ਮੇਰੇ ਨਾਲ ਨਾ ਕੱਪਾ ਜਿੱਦਾਂ ਹਰਿਆਣੇ ਦੇ ਮੁੰਡੇ ਪੜਦੇ ਸੀ ਮਿੱਤਰ ਸਾਡਾ ਆਸ਼ੀਸ਼ ਪੰਨੂ ਐਡਵੋਕੇਟ ਹੈ ਉਹ ਵੀ ਜੀ ਤੇ ਮੈਂ ਬੜੇ ਗੌਰ ਨਾਲ ਦੇਖਦਾ ਸੀ ਉਹਨਾਂ ਦਾ ਲਹਿਜਾ ਤੇ ਸਾਡੇ ਨਾਲ ਜਿੱਦਾਂ ਹਰਿਆਣੇ ਦੇ ਪੜਦੇ ਆ ਜਾਂ ਰਾਜਸਥਾਨ ਦੇ ਹੋਰ ਕਿਤੋਂ ਦੇ ਸਾਬ ਅਪਾ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਗਾਣਿਆਂ ਨੂੰ ਨਾਲ-ਨਾਲ ਕੋਸ਼ਿਸ਼ ਕਰੀਏ ਸੁਣੀਏ ਜਿੱਦਾਂ ਇੱਕ ਯੂਪੀ ਦਾ ਸਾਡਾ ਨੌਕਰ ਸੀਗਾ ਉਹ ਸਾਡੇ ਕੋਲ ਹੀ ਮਰਿਆ ਹੂੰ ਉਹਦੀ ਲੈਂਗੁਏਜ ਜਿੱਦਾਂ ਆਪਣੇ ਟਕੈਤ ਸਾਹਿਬ ਹੈ ਜਿੱਦਾਂ ਅਰੇ ਭਾਈ ਜਾਨ ਕੀ ਕਰ ਰਹਾ ਤੂੰ ਤੋ ਪਾਰ ਕਾ ਦਿਖਾ ਹੈ ਭਾਈ ਜੀ ਪਗੜੀ ਬਹੁਤ ਬੜੀ ਆਵਾਜ਼ ਰੱਖੀ ਤਨਨੇ ਘੜਾ ਤੇ ਸਿੱਖੀ ਹੋ ਹੂੰ ਤਾਂ ਇੰਦਾਂ ਅਪਾ ਕੋਸ਼ਿਸ਼ ਕਰਦੇ ਹਾਂ ਉਹਨੂੰ ਉਹ ਲੈਜਾ ਸਿੱਖਣ ਦੀ ਜੀ ਤਾਂ ਹੌਲੀ ਹੌਲੀ ਕੁਝ ਲੱਗ